बहुत शॉर्ट नोटिस से अज इस प्रेस कॉन्फ्रेंस पहुंचे हो बहुत ही के लीडर प्रताप सिंह बाजवा साहब और साढे चेयरमैन मंत्री तृप्त राजेंद्र बाजवा जी डिप्टी चीफ मिनिस्टर ओ पी सोनी साहब मैंबर ऑफ पार्लियामेंट साढे औज़ला साहब राजकुमार वेरका जी मैडम सिद्धू जी बीसीसी ਦੇ ਪ੍ਰਧਾਨ ਸਾਡੇ ਅਸ਼wini ਜੀ ਲਿੰਪਾ ਜੀ ਬੱਸੀ ਸਾਹਿਬ ਤੇ ਸਾਰੇ ਸਾਥਿਓ ਸਭ ਤੋਂ ਪਹਿਲਾਂ ਤਾਂ ਅਸੀਂ ਜੋ ਕੱਲ ਵਾਪਰੀ ਘਟਨਾ ਜਿੱਥੇ ਬਾਜਵਾ ਸਾਹਿਬ ਤੁਰੰਤ ਤੇ ਸਾਰੇ ਸਾਡੇ ਲੋਕਲ ਲੀਡਰ ਸਹਿਬਾਨ ਗਏ ਅਸੀਂ ਉਸ ਘਟਨਾ ਕਰਮ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਬਾਬਾ ਸਾਹਿਬ ਅੰਬੇਦਕਰ ਦੀ ਸਟੈਚੂ ਤੇ ਜਿਸ ਪ੍ਰਕਾਰ ਦਾ ਉਹ ਘਟਨਾਕਰਮ ਸੀਗਾ ਉਹ ساری ਦੁਨੀਆ ਨੇ ਸਾਰੇ ਦੇਸ਼ ਦੇ ਲੋਕਾਂ ਨੇ ਦੇਖਿਆ ਔਰ ਉਹ ਉਸ ਦਿਨ ਹੋਇਆ ਜਿਸ ਦਿਨ 26 ਜਨਵਰੀ ਸੀਗੀ ਔਰ ਸੰਵਿਧਾਨ ਦੇ ਨਿਰਮਾਤਾ ਦੀ ਸਟੈਚੂ ਦੇ ਨਾਲ ਮੈਨੂੰ ਸਮਝਦਾ ਕਿ ਇਨਸਰਟ ਹੋਈ ਔਰ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਸੀ ਉਹ ਵੀ ਅੰਮ੍ਰਿਤਸਰ ਦੀ ਧਰਤੀ ਤੇ ਜਿੱਥੇ ਮੈਂ ਸਮਝਦਾ ਕਿ 24 ਘੰਟੇ 26 ਜਨਵਰੀ ਵਾਲੇ ਦਿਨ ਪੁਲਿਸ ਰਹਿੰਦੀ ਹੈ ਔਰ ਹੈਰੀਟੇਜ ਸਟਰੀਟ ਤੇ ਇਹ ਘਟਨਾਕਰਮ ਹੋਇਆ ਔਰ ਤੁਸੀਂ ਦੇਖੋ ਘਟਨਾਕਰਮ ਇਸ ਤਰ੍ਹਾਂ ਦਾ ਸੀ ਕਿ ਪੌੜੀ ਲੱਗੀ ਸੀ ਔਰ ਬੰਦਾ ਆਰਾਮ ਨਾਲ ਪੌੜੀ ਚੜ ਕੇ ਉੱਪਰ ਜਾਂਦਾ ਹੈ ਔਰ ਫਿਰ ਖੋਥੋੜੇ ਦੇ ਨਾਲ ਉਹ ਸਾਰੇ ਕਟਨਾ ਕਰਮ ਨੂੰ ਇੰਜ਼ਾਮ ਦਿੰਦਾ ਹੈ ਉਹ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕੋਈ ਐਸਾ ਕਿਉਂਕਿ ਉਹ ਮੈਟਲ ਦਾ ਹੁੰਦਾ ਹੈ ਸਟੈਚੂ ਉਹ ਨਹੀਂ ਕੋਈ ਐਸੀ ਕਟਨਾ ਹੋਈ ਅਦਰਵਾਇਜ਼ ਮੈਂ ਸਮਝਦਾ ਕਿ ਬਹੁਤ ਵੱਡੀ ਜਿਹੜੀ ਹੈ ਇਨਸਲਟ ਉਹ ਪੰਜਾਬ ਨੂੰ ਇਹ ਦੇਸ਼ ਭਰ ਦੇ ਵਿੱਚ ਹੋਈ ਹੈ ਸੋ ਜਿਹੜਾ ਸਿੱਧੀ ਸਿੱਧੀ ਮੈਂ ਸਮਝਦਾ ਕਿ ਸਰਕਾਰ ਜ਼ਿੰਮੇਦਾਰ ਹੈ ਸੰਵਿਧਾਨ ਦੇ ਨਿਰਮਾਤਾ ਸੰਵਿਧਾਨ ਦੀਆਂ ਗੱਲਾਂ ਕਰਦੇ ਆ ਬਾਬਾ ਸਾਹਿਬ ਅੰਬੇਦਕਰ ਦੀ ਆਪਦੇ ਦਫ਼ਤਰਾਂ 'ਚ ਫੋਟੋ ਲਾਉਂਦੇ ਆ ਔਰ ਹਮੇਸ਼ਾ ਬਾਬਾ ਸਾਹਿਬ ਅੰਬੇਦਕਰ ਦੀ ਗੱਲ ਤੋਂ ਚਰਚਾ ਸ਼ੁਰੂ ਕਰਦੇ ਆ ਔਰ ਉਹਨਾਂ ਲੋਕਾਂ ਨੇ ਦਿਨ ਦਿਹਾੜੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਘਟਨਾ ਕਰਮ ਨੂੰ ਮੂਪ ਦਰਸ਼ਕ ਬਣ ਕੇ ਉਹ ਦੇਖਦੇ ਰਹੇ ਸੋ ਅਸੀਂ ਇਹ ਹੀ ਨਿੰਦਾ ਕਰਦੇ ਆ ਔਰ ਬਾਜਵਾ ਸਾਹਿਬ ਨੇ ਜਿਵੇਂ ਕਿਹਾ ਇਹਦੀ ਜ਼ਿੰਮੇਦਾਰ ਜਿਹੜੀ ਹੈ ਉਹ ਝਾੜੂ ਦੀ ਸਰਕਾਰ ਹੈ ਜਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੁਲਿਸ ਪ੍ਰਸ਼ਾਸਨ ਕਮਿਸ਼ਨਰ ਸਾਹਿਬ ਤੋਂ ਲੈ ਕੇ ਥੱਲੇ ਸਾਰੇ ਪੁਲਿਸ ਕਰਮੀ ਕਿਉਂਕਿ ਪੁਲਿਸ ਕਰਮੀ ਜਿਹੜੇ ਸੀ ਉਹ ਉਹ ਹੋਰ ਪਾਸੇ ਕੰਮ ਕਰਦੇ ਰਹੇ ਇਹ ਜਾਂਚ ਦਾ ਵਿਸ਼ਾ ਹੈ ਵੀ ਪੌੜੀ ਕਿਹਨੇ ਲਾਈ ਕਿੱਦਾਂ ਉਹ ਬੰਦਾ ਆ ਕਿੱਥੋਂ ਦਾ ਉਹ ਬੰਦਾ ਸੀ ਸੁਣਿਆ ਹੈ ਕਿ ਉਹ ਮੋਗੇ ਦਾ ਆਦਮੀ ਸੀ ਸਾਨੂੰ ਇਹ ਲੱਗਦਾ ਹੈ ਕਿ ਇਹਦੇ ਪਿੱਛੇ ਬਹੁਤ ਵੱਡੀ ਗਹਿਰੀ ਸਾਜ਼ਿਸ਼ ਹੈਗੀ ਔਰ ਇਸ ਗੈਰੀ ਸਾਜਿਸ਼ ਦਾ ਪਰਦਾ ਫਾਸ ਹੋਣਾ ਚਾਹੀਦਾ ਹੈ ਔਰ ਨਾਲ ਹੀ ਨਾਲ ਬਾਜਵਾ ਸਾਹਿਬ ਨੇ ਜਿਵੇਂ ਕਿਹਾ ਸੀ ਸਾਰੀ ਸਮੁੱਚੀ ਕਾਂਗਰਸ ਸਿਟਿੰਗ ਜੱਜ ਤੋਂ ਏਰੀ ਇਨਕੁਆਇਰੀ ਮੰਗਦੇ ਆ ਤਾਂ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ ਔਰ ਲੋਕਾਂ ਦੇ ਮਨ ਦੇ ਵਿੱਚ ਜਿਹੜੇ ਭਾਵ ਹੈ ਉਹਨਾਂ ਨੂੰ ਪਤਾ ਲੱਗੇ ਕਿ ਇਹ ਹੋਇਆ ਕਿਉਂ ਔਰ ਮੈਂ ਜਿਹੜੀ ਗੱਲ ਤੇ ਨਾਲ ਤੁਹਾਨੂੰ ਅਸੀਂ ਅੱਜ ਪ੍ਰੈਸ ਕਾਨਫਰੰਸ ਵੀ ਕਰਨ ਆਏ ਆ ਕਿਉਂਕਿ ਪੁਲਿਸ ਜਿਹੜੀ ਸਾਰੀ ਸੀ ਉਹ ਉਹ ਲੱਗੀ ਵੀ ਸੀ ਕਾਉਂਸਲਰ ਸਹਿਬਾਨਾਂ ਨੂੰ ਫੜਨ ਵਾਸਤੇ ਬਾਬਾ ਸਾਹਿਬ ਦੀ ਅੰਬੇਦਕਰ ਦੀ ਸਟੈਚੂ ਦੀ ਜਾਂ ਲੋਕਾਂ ਦੀ ਜਾਨ ਮਾਨ ਦੀ ਰੱਖਿਆ ਦੇ ਲਈ ਤਾਂ ਪੁਲਿਸ ਹੈ ਹੀ ਨਹੀਂ ਅੱਜ ਕੱਲ ਪੁਲਿਸ ਸਾਡੇ ਕਾਉਂਸਲਰ ਸਹਿਬਾਨਾਂ ਦੇ ਪਿੱਛੇ ਲੱਗੀ ਵੀ ਸੀ ਤਮਾਮ ਲੋਕਾਂ ਦੇ ਘਰਾਂ ਦੇ ਵਿੱਚ ਰੇਡਸ ਚੱਲ ਰਹੀਆਂ ਸਨ ਦੋ ਦੋ ਐਸ ਐਚ ਓਸ ਤੇ ਇੱਕ ਇੱਕ ਐਸ ਪੀ ਇੱਕ ਇੱਕ ਨਾਲ ਤਹਿਸੀਲਦਾਰ ਕਿਤੇ ਐਫਐਸਓ ਕਿਤੇ ਵੀਡੀਓ ਤਾਂ ਇਹ ਸਾਰੇ ਸਾਡੇ ਬੰਦਿਆਂ ਨੇ ਸਿਕੰਜਾ ਕੱਸਣ ਵਾਸਤੇ ਲਾਏ ਗਏ ਸਨ ਕਿ ਕੋਈ ਕਮਜ਼ੋਰੀ ਪਾ ਲੋ ਕਿਸੇ ਦਾ ਪੰਪ ਹੈ ਤਾਂ ਉਥੇ ਐਫਐਸਓ ਨੂੰ ਭੇਜੋ ਕਿ ਕਿਸੇ ਦੀ ਕੋਈ ਹਲਵਾਈ ਦੀ ਦੁਕਾਨ ਹੈ ਤਾਂ ਫੂਡ ਵਾਲਾ ਡਿਪਾਰਟਮੈਂਟ ਹੈਲਥ ਵਾਲਾ ਭੇਜ ਦਿਓ ਕਿਸੇ ਤੇ ਕੋਈ ਪੁਰਾਣੇ ਮਕਦਮੇ ਦੀ ਸ਼ਿਕਾਇਤ ਲੈ ਲਓ ਕਿਉਂਕਿ ਇਹ ਕਿਹਾ ਗਿਆ ਸੀਗਾ ਕਿ ਇੱਕ ਨਾ ਇੱਕ ਕਾਉਂਸਲਰ ਜਾਂ ਕਿਵੇਂ ਵੀ ਇਹਨਾਂ ਦਾ ਹਲਾਓ ਤਾਂ ਜੋ ਅਸੀਂ ਆਪਣਾ ਮੇਰ ਬਣਾ ਸਕੀਏ ਫਗਵਾੜਾ ਦੇ ਵਿੱਚ ਇਹਨਾਂ ਨੇ ਇਦਾਂ ਹੀ ਕੀਤਾ ਸਾਡੇ 5 ਕਾਉਂਸਲਰ ਸਹਿਬਾਨਾਂ ਤੇ ਪਰਚੇ ਦੇਤੇ ਪਰ ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਕਾਂਗਰਸ ਉਹਨਾਂ ਕਾਉਂਸਲਰ ਸਹਿਬਾਨਾਂ ਦਾ ਧੰਨਵਾਦੀ ਹਾਂ ਔਰ ਹਿਸਟਰੀ ਇਹ ਯਾਦ ਰੱਖੇਗੀ ਕਾਂਗਰਸ ਪਾਰਟੀ ਕਿ ਇਹਨਾਂ ਦੇ ਅਤਿਆਚਾਰ ਤੇ ਡਰਾਉਣ ਤੋਂ ਬਾਅਦ ਸਾਡਾ ਇੱਕ ਵੀ ਕਾਉਂਸਲਰ ਟਸ ਤੋਂ ਮਸ ਨਹੀਂ ਹੋਇਆ ਤੇ ਅਸੀਂ ਉਹ ਸਾਰੇ ਬੱਸ 'ਚ ਲੈ ਕੇ ਹਿਮਾਚਲ ਲੈ ਕੇ ਜਾਣਾ ਪੈ ਰਿਹਾ ਹੈ ਇਹ ਅੰਨਾ ਹਜ਼ਾਰੇ ਦੇ ਅੰਦੋਲਨ 'ਚੋਂ ਨਿਕਲੀ ਹੋਈ ਪਾਰਟੀ ਜਿਹੜੀ ਸੰਵਿਧਾਨ ਦੇ ਨਿਰਮਾਤਾ ਤੇ ਸੰਵਿਧਾਨ ਦੀਆਂ ਗੱਲਾਂ ਕਰਦੇ ਆ ਜਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਸਨ ਸਾਨੂੰ ਆਪਣੇ ਕਾਉਂਸਲਰ ਹਿਮਾਚਲ ਲੈ ਕੇ ਜਾਣੇ ਪਏ ਔਰ ਜਿਹਨੂੰ ਲੈ ਕੇ ਆਏ ਪਰਚੇ ਦਰਜ ਕਰ ਦਿੱਤੇ ਤੇ ਜਦੋਂ ਪਤਾ ਲੱਗਿਆ ਵੀ ਕੋਈ ਪੇਸ਼ ਨਹੀਂ ਜਾ ਰਹੀ ਉਦੋਂ ਇਹਨਾਂ ਨੇ ਚੋਣ ਜਿਹੜਾ ਹੈ ਉਹਰਾ ਚੋਣ ਨੂੰ ਡਿਲੇ ਕਰ ਦਿੱਤਾ ਗਿਆ ਕਹਿੰਦੇ ਕਿ ਇਹ ਕਮਿਸ਼ਨਰ ਪਿਛਲੇ ਗੇਟ ਪਿਛੋਂ ਦੀ ਚਲਾ ਗਿਆ ਇਹ ਫਗਵਾੜੇ ਦੀ ਕਟਨਾ ਹੈ ਸੋ ਇਸੇ ਤਰ੍ਹਾਂ ਇਹਨਾਂ ਨੇ ਪਟਿਆਲਾ ਦੇ ਵਿੱਚ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾ ਕੇ ਆਪਣਾ ਮੇਰ ਬਣਾਇਆ ਜਿੱਥੇ 40 ਸਾਡੇ ਕਾਗਜ਼ ਰੱਦ ਕਰ ਦਿੱਤੇ 40 ਤੋਂ 42 ਕਾਗਜ਼ ਕਾਗਜ਼ ਹੀ ਉਡਾ ਦਿੱਤੇ ਗਏ ਲੇਡੀਜ਼ ਦੇ ਕੱਪੜੇ ਪਾੜ ਦਿੱਤੇ ਤੇ ਫਿਰ ਕਾਗਜ਼ ਤੇ ਫਾਈਲਾਂ ਖੋਲੀਆਂ ਗਈਆਂ ਇਹ ਹੈ ਉਹ ਸੰਵਿਧਾਨ ਦੇ ਨਿਰਮਾਤਾ ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਆਪਣੇ ਕਮਰੇ 'ਚ ਲਾਉਣ ਦੀ ਇਹਨਾਂ ਨੇ ਫੈਸਲਾ ਕੀਤਾ ਸੀ ਸੋ ਅੱਜ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਚੋਣ ਹੈ ਸਾਨੂੰ ਇਹੀ ਖਸਤਾ ਹੈ ਸਾਨੂੰ ਇਹੀ ਸ਼ੰਕਾ ਹੈ ਕਿ ਇਸੇ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਅੱਜ ਕੋਈ ਨਾ ਕੋਈ ਬਹਾਨਾ ਬਣਾ ਕੇ ਜਦੋਂ ਸਾਰੀਆਂ ਕੋਸ਼ਿਸ਼ਾਂ ਫੇਲ ਹੋ ਗਈਆਂ ਤੇ ਫੇਰ ਸਾਡੇ ਸਾਰੇ ਦੇ ਸਾਰੇ ਕਾਉਂਸਲਰ ਐ ਚਟਾਂਗ ਦੇ ਵਾਂਗ ਇੱਥੇ ਵੀ 41 ਦੇ 41 40 ਤੇ ਇੰਡੀਪੈਂਡੈਂਟ ਟਾਂਗਰੀ ਸਾਹਿਬ ਲਾਲਚ ਦੇਣ ਤੋਂ ਬਾਅਦ ਹਰ ਸੰਭਵ ਉਪਰਾਲਾ ਕਰਨ ਤੋਂ ਬਾਅਦ ਮੰਤਰੀ ਇਹਨਾਂ ਦੇ ਪ੍ਰਧਾਨ ਸਾਹਿਬਾ ਨਮਨ ਰੂੜਾ ਤੱਕ ਮੰਤਰੀ ਸਾਰੇ ਟੈਲੀਫੋਨ ਕਰ ਕਰਕੇ ਸਾਡੇ ਬੰਦਿਆਂ ਨੂੰ ਧਮਕਾਉਣਾ ਉਹਨਾਂ ਨੂੰ ਲਾਲਚ ਦੇਣਾ ਵੱਡੇ ਵੱਡੇ ਲਾਲਚ ਦੇ ਨੇ ਇਸ ਦੇ ਬਾਪਯੂਦੋ ਇਹ ਚਟਾਂਗ ਦੇ ਵਾਂ ਸਾਡੇ ਨਾਲ ਖੜੇ ਐ ਔਰ ਸਾਨੂੰ ਪੂਰਨ ਜਿਹੜਾ ਖਸਤਾ ਪੂਰਨ ਜਿਹੜਾ ਸਾਨੂੰ ਇਹ ਉਮੀਦ ਹੈ ਕਿ ਅੱਜ ਇੱਥੇ ਵੀ ਇਹ ਜਿਹੜਾ ਚੋਣ ਹੈ ਇਹਨੂੰ ਇਹ ਡਿਲੇ ਕਰਣਗੇ ਹੋਰ ਇਹਨਾਂ ਤੇ ਕੋਈ ਇਹਨਾਂ ਦੇ ਹੀਲਾ ਵਸੀਲਾ ਨਹੀਂ ਚੱਲਿਆ ਸੋ ਕੋਈ ਨਾ ਕੋਈ ਇਸ ਤਰ੍ਹਾਂ ਦਾ ਟੰਗ ਤੌਰ ਤਰੀਕਾ ਅਪਣਾਉਣਗੇ ਕਿ ਜਿਹਰੇ ਨਾਲ ਇਹ ਚੋਣਾਂ ਦੇ ਵਿੱਚ ਦੇਰੀ ਕਰ ਦਿੱਤੀ ਜਾਵੇ ਫਿਰ ਹੋਵੇ ਸੋ ਪਰ ਅਸੀਂ ਸਾਰੇ ਜਾਣੇ ਸਮੁੱਚੀ ਕਾਂਗਰਸ ਇਸ ਅੱਜ ਇੱਥੇ ਆਏ ਆ ਬਾਜਵਾ ਸਾਹਿਬ ਵੀ ਇੱਥੇ ਐ ਅਸੀਂ ਵੀ ਇੱਥੇ ਐ ਔਰ 4 ਵਜੇ ਜਿਹੜੀ ਇਹਨਾਂ ਨੇ ਇਲੈਕਸ਼ਨ ਰੱਖਿਆ ਉਹਦੇ ਵਿੱਚ ਅਸੀਂ ਸਾਰੇ ਸਾਡੇ ਕੌਂਸਲਰ ਸਾਹਿਬਾਨ ਹਿੱਸਾ ਲੈਣਗੇ ਔਰ ਸਾਨੂੰ ਪੂਰਨ ਉਮੀਦ ਹੈ ਕਿ ਜਿਹੜਾ ਮੇਅਰ ਹੈ ਉਹ ਕਾਂਗਰਸ ਪਾਰਟੀ ਦਾ ਬਣੇਗਾ ਅਗਰ ਅੱਜ ਇਹ ਚੋਣਾਂ ਪ੍ਰਕਿਰਿਆ ਹੁੰਦੀ ਹੈ ਸੋ ਮੈਂ ਇਹ ਬੇਨਤੀ ਕਰਨੀ ਛੋੜਿਆ ਪ੍ਰਸ਼ਾਸਨ ਨੂੰ ਔਰ ਖਾਸ ਕਰਕੇ ਪੁਲਿਸ ਵਾਲਿਆਂ ਨੂੰ ਕਿ ਕਿਸੇ ਪ੍ਰਕਾਰ ਦੀ ਤੁਸੀਂ ਅਗਰ 1921 ਕੀਤੀ ਅਸੀਂ ਇਸ ਤੋਂ ਬਾਅਦ ਫਗਵਾੜੇ ਵੀ ਜਾਣਾ ਹੈ ਇੱਕ ਅਦੇ ਦਿਨ ਦੇ ਵਿੱਚ ਮੈਂ ਤੇ ਬਾਜਵਾ ਸਾਹਿਬ ਨੇ ਕਿਉਂਕਿ ਉੱਥੇ ਵੀ ਜਿਹੜਾ ਐਸਐਸਪੀ ਲੱਗਿਆ ਹੈ ਉਹ ਬਿਲਕੁਲ ਹੀ ਮਲਕੇ ਪੈਰਾ ਚ ਜਾਨ ਹੈ ਨਹੀਂਗਾ ਲੱਤਾ ਚ ਬਿਲਕੁਲ ਜਾਨ ਨਹੀਂ ਗਈ ਚੁੱਪ ਚਬੀਤੇ ਫਲਾਣੇ ਤੇ ਪਰਚਾ ਦੇਤਾ ਫਲਾਣੇ ਤੇ ਪਰਚਾ ਦੇਤਾ ਸਾਡੇ ਕਿਸੇ ਕਾਉਂਸਲਰ ਨਾਲ ਉਹਨੇ ਰਿਸ਼ਤੇਦਾਰ ਨਾਲ ਉਹਨਾਂ ਦੇ ਕਾਰੋਬਾਰ ਨਾਲ ਕਿਸੇ ਨੇ ਦੁਰਵਿਯਾਰ ਕੀਤਾ ਜਾਂ ਕੋਈ ਐਸੀ ਗੜਬੜ ਕੀਤੀ ਤਾਂ ਫਿਰ ਆਰਤ ਆਰਪਾਰ ਦੀ ਲੜਾਈ ਕਾਂਗਰਸ ਪਾਰਟੀ ਲੜੇਗੀ। ਔਰ ਮੈਂ ਉਮੀਦ ਕਰਦਾ ਕਿ ਅੱਜ ਇਹ ਜੋ ਹਰਕਤ ਇਹਨਾਂ ਨੇ ਫਗਵਾੜੇ ਕੀਤੀ ਹੈ ਉਹ ਇਹ ਹਰਕਤ ਦੁਆਰਾ ਨਹੀਂ ਦਹਿਰਾਉਣਗੇ ਕਿਉਂਕਿ ਮੰਡੇਟ ਸਾਨੂੰ ਲੋਕਾਂ ਨੂੰ ਦਿੱਤਾ ਹੈ ਲੋਕਾਂ ਨੇ ਤੇ ਅਸੀਂ ਆਪਣਾ ਮੇਅਰ ਚੁਣਾਂਗੇ ਔਰ ਅੰਮ੍ਰਿਤਸਰ ਦੇ ਲੋਕਾਂ ਦੀ ਸੇਵਾ ਕਰਾਂਗੇ। ਸੋ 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 ਇੰਨੀ ਹੀ ਮੈਂ ਗੱਲਾਂ ਕਰਨੀਆਂ ਚਾਹੁੰਦਾ ਸਨ ਹੁਣ ਸਾਡੇ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਉਹ ਤੁਹਾਡੇ ਨਾਲ ਆਪਣੇ ਗੱਲ ਰੱਖਣਗੇ ਸਰਦਾਰ ਪ੍ਰਤਾਪ ਸਿੰਘ ਲਾਲੋ ਜੀ ਬਹੁਤ ਹੀ ਪਰਮ ਸਤਕਾਰਯੋਗ ਸਾਡੇ ਪਾਰਟੀ ਦੇ ਅਧਿਐਕਸ਼ ਇਹਦੇ ਛੋਟੇ ਭਾਈ ਰਾਜਾ ਵੜਿੰਗ ਸਾਹਿਬ ਮੇਰੇ ਛੋਟੇ ਭਾਈ ਇਥੋਂ ਦੇ ਮੈਂਬਰ ਆਫ ਪਾਰਲੀਮੈਂਟ ਸਾ ਗੁਰਜੀਤ ਸਿੰਘ ਔਜਲਾ ਸਾਹਿਬ ਸਾਡੇ ਫਾਰਮਰ ਡਿਪਟੀ ਚੀਫ ਮਿਨਿਸਟਰ ਸੂਬੇ ਦੇ ਓਮਪ੍ਰਕਾਸ਼ ਸੋਨੀ ਸਾਹਿਬ ਸਾਡਾ ਜਸਬੀਰ ਸਿੰਘ ਡੈਂਪਾ ਜੀ ਡਾਕਟਰ ਰਾਜਕੁਮਾਰ ਵੇਰਕਾ ਸਾਹਿਬ ਸਾਡੇ ਐਕਸ ਮਿਨਿਸਟਰ ਸਾਹਿਬ ਸਾਡੀ ਭੈਣ ਸਰਦਾਰਨੀ ਨਵਜੋਤ ਕੌਰ ਸਿੱਧੂ ਜੀ ਫਾਰਮਰ ਮੰਤਰੀ ਸਹਿਬਾ 바ਸੀ ਸਾਹਿਬ ਸਾਡੇ 53 ਜੰਦਰ ਸਿੰਘ ਬਾਜਵਾ ਜੀ ਸੌਰੀ ਮਾਫੀ ਦਿਓ ਸਾਡੇ ਸੀਨੀਅਰ ਸਾਡੇ ਨੋ ਵੀ ਸਾਰਿਆਂ ਨੂੰ ਸੀਨੀਅਰ ਸਾਰੇ ਸਾਥੀ ਇਥੋਂ ਦੇ ਅਬਜ਼ਰਵਰ ਸੋਰੀ ਮੈਂ ਮਿਸ ਕਰ ਗਿਆ ਉਹ ਇਥੇ ਤਸ਼ਰੀਫ ਫਰਮਾਨੇ ਸਾਡੇ ਪ੍ਰਧਾਨ ਜੀ ਪੱਪੂ ਜੀ ਤੇ ਪਾਕੀ ਸਾਰੇ ਸਾਥੀ ਪ੍ਰਧਾਨ ਜੀ ਨੇ ਦੋਨੋਂ ਚੀਜ਼ਾਂ ਬਹੁਤ ਸਾਫ਼ ਤੌਰ ਤੇ ਤੁਹਾਡੇ ਸਾਹਮਣੇ ਰੱਖੀਆਂ ਨੇ ਪਹਿਲੇ ਤੇ ਕੱਲ ਦੀ ਜਿਹੜੀ ਵੜਿੰਗ ਸਾਹਿਬ 26 ਜਨਵਰੀ ਵਾਲੇ ਦਿਨ ਕਨਸਟਿਟਿਊਸ਼ਨ ਦੇ ਸਾਡੇ ਨਿਰਵਾਤਾ ਡਾਕਟਰ ਪੀਮਰਾ ਵੇਦਕਰ ਸਾਹਿਬ ਜਿਨ੍ਹਾਂ ਦਾ 26 ਜਨਵਰੀ ਦਾ ਦਿਨ ਹਰ ਹਿੰਦੂਸਤਾਨੀ ਬਹੁਤ ਗੌਰਵ ਨਾਲ ਮਨਾਉਂਦੇ ਐਂ ਜਿਹੜਾ ਪ੍ਰੋਟੋਕਾਲ ਹੈ ਕਿ ਉਸ ਦਿਨ ਇੱਕ ਇੱਕ ਚੱਪੇ ਤੇ ਪੁਲਿਸ ਲੱਗੀ ਹੁੰਦੀ ਸਾਡੀ ਬਦਕਿਸਮਤੀ ਵੇਖੋ ਉਹ ਜਮਾਤ ਜਿਹੜੀ ਬੱਬਾ ਇਹਦੀ ਅਨਾ ਹਜ਼ਾਰੇ ਜੀ ਦੀ ਗੱਲ ਕਰਦੀ ਹੋਈ ਉਹਦੀ ਸੋਚ ਦੀ ਗੱਲ ਕਰਦੀ ਹੋਈ ਡਾਕਟਰ ਅੰਬੇਦਕਰ ਸਾਹਿਬ ਦਾ ਜਿਹਾ ਜ਼ਿਕਰ ਹੋਇਆ ਉਹਨਾਂ ਦੀ ਸੋਚ ਤੇ ਚੀਦੇ ਆਜ਼ਮ ਪਗਤ ਸਿੰਘ ਜੀ ਦੀ ਸੋਚ ਤੇ ਪਹਿਰਾ ਦੇਣ ਵਾਲੀ ਸੋ ਕਾਲ ਜਮਾਤ ਜਿਨ੍ਹਾਂ ਨੇ ਹਰ ਕੈਬਨਿਟ ਮੰਤਰੀ ਤੇ ਚੀਫ ਮਿਨਿਸਟਰ ਦੇ ਆਫਿਸ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਲਾਈਆਂ ਨੇ ਜੇ ਡਾਕਟਰ ਅੰਬੇਦਕਰ ਸਾਹਿਬ ਤੇ 26 ਜਨਵਰੀ ਵਾਲੇ ਦਿਨ ਅਸੀਂ ਉਹਨਾਂ ਦੇ ਯਾਦਗਾਰ ਦੇ ਵਿੱਚ ਬਣੇ ਹੋਏ ਬੁੱਧੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ ਉਹਨਾਂ ਦੀ ਯਾਦਗਾਰ ਦੀ ਪ੍ਰੋਟੈਕਸ਼ਨ ਉਹਨਾਂ ਦੀ ਸੋਚ ਦੀ ਪ੍ਰੋਟੈਕਸ਼ਨ ਕੀ ਕਰਾਂਗੇ ਐਂਡ ਸਾਰਿਆਂ ਨੂੰ ਵੱਡੀ ਗੱਲ ਜਿਹੜੀ ਹੈ 26 ਜਨਵਰੀ ਵਾਲੇ ਦਿਨ ਇੱਕ ਪੌੜੀ ਲਗਾਈ ਜਾਂਦੀ ਹੈ ਜਿਹੜੀ ਕਾਰਪੋਰੇਸ਼ਨ ਵਾਲੇ ਲਗਾਉਂਦੇ ਨੇ ਤੇ ਜਿਹੜਾ ਸਵੇਰੇ ਜਿਹੜਾ ਪ੍ਰੋਗਰਾਮ ਹੁੰਦਾ ਉਹ ਆਮ ਤੌਰ 12 12:30 1 ਵਜੇ ਤੱਕ ਓਵਰ ਹੋ ਜਾਂਦਾ ਹੈ 26 ਜਨਵਰੀ ਵਾਲਾ ਉਸ ਤੋਂ ਬਾਅਦ ਉਹ ਪੌੜੀ ਉੱਥੇ ਹੀ ਰੱਖੀ ਜਾਣੀ ਉਹਦਾ ਮਤਲਬ ਹੈ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇਹ ਜਿਹੜਾ ਇੱਕ ਮਦ ਭਾਗਾ ਇਵੈਂਟ ਹੋਇਆ ਇਹ ਜਿਹੜਾ ਇਨਸੀਡੈਂਟ ਹੋਇਆ ਬੰਦਾ ਦੱਸਿਆ ਜਾਂਦਾ ਕਿ ਬਾਹਰੋਂ ਆਂਦਾ ਉਹਨੂੰ ਮੈਂਟਲੀ ਹੁਣ ਅਨਸਟੇਬਲ ਵੀ ਦੱਸ ਰਹੇ ਨੇ ਇਹਦੀ ਸਿੱਧੇ ਤੌਰ ਜ਼ਿੰਮੇਵਾਰੀ ਕਿਹਦੀ ਹੈ ਚੀਫ ਮਿਨਿਸਟਰ ਪੰਜਾਬ ਦੀ ਕਿਉਂਕਿ ਹੋਮ ਮਿਨਿਸਟਰ ਵੀ ਭਗਵੰਤ ਮਾਨ ਹੈ ਤੇ ਪਿਛਲੇ 15 ਦਿਨ ਦਾ ਮੈਂ ਸਮੁੱਚੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਸਾਡੇ ਹਰ ਬਾਰਡਰ ਜ਼ਿਲ੍ਹੇ ਦੇ ਪੁਲਿਸ ਸਟੇਸ਼ਨ ਤੇ ਬੰਬ ਬਲਾਸਟ ਹੋ ਚੁੱਕੇ ਨੇ। ਰੋਜ਼ ਕਿਡਨਾਪਿੰਗਸ ਹੁੰਦੀਆਂ, ਰੋਜ਼ ਕਿਲਿੰਗਸ ਹੁੰਦੀਆਂ ਨੇ, ਲੋਕ ਮਾਰੇ ਜਾਂਦੇ ਨੇ, ਰੋਜ਼ ਫਰੋਤੀਆਂ ਦੀਆਂ ਚਿੱਟੀਆਂ ਆ ਰਹੀਆਂ, ਟੈਲੀਫੋਨ ਆ ਰਹੇ ਨੇ। ਤੇ ਸਾਡਾ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਏ, ਉਹ 15 ਦਿਨ ਦਾ ਵੋਟਾ ਮੰਗਦਾ ਫਿਰਦਾ ਅਰਵਿੰਦ ਕੇਜਰੀਵਾਲ ਨੂੰ ਚੀਫ ਮਿੰਸਟਰ ਬਣਾਉਂਦੀ ਦਿੱਲੀ ਦੇ ਵਿੱਚ। ਪਰਿਵਾਰ ਸਮੇਤ ਉਹ ਵੀ ਉੱਥੇ, ਸਾਰੇ ਕੈਬਨਿਟ ਦੇ ਮੰਤਰੀ ਉੱਥੇ, ਸਾਰੇ ਇਹਨਾਂ ਦੇ ਐਮ.ਐਲ.ਏ. ਉੱਥੇ। ਪੰਜਾਬ ਨੂੰ ਲਗਾਰੇ ਛੱਡ ਦਿੱਤਾ ਪਿਛਲੇ 5 ਮਹੀਨਿਆਂ ਦਾ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਅਸੀਂ ਵਿంటర్ ਸੈਸ਼ਨ ਸਾਡਾ ਹੋਣਾ ਚਾਹੀਦਾ ਜਿੱਥੇ ਪੰਜਾਬ ਦੇ ਸਾਰੇ ਮੁੱਦੇ ਲਾ ਐਂਡ ਆਰਡਰ ਦੇ ਸਾਡੇ ਇਕਨੋਮਿਕ ਮੁੱਦੇ ਜਿਹੜੇ ਨੇ ਇਕਨੋਮੀ ਦਾ ਜੋ ਸਾਡਾ ਹਾਲ ਹੈ ਅਸੀਂ ਉੱਥੇ ਪੰਜਾਬੀਆਂ ਦੇ ਗੱਲ ਰੱਖਣੀ ਸੀ ਉਹਦੇ ਵਾਸਤੇ ਨੇ ਕੋ ਵਕਤ ਤੇ ਨਹੀਂ ਪਿਛਲੇ 5 ਮਹੀਨਿਆਂ ਦੇ ਵਿਰਿੰਗ ਸਾਹਿਬ ਇਹਨਾਂ ਨੇ ਕੋਈ ਕੈਬਨਿਟ ਦੀ ਮੀਟਿੰਗ ਨਹੀਂ ਬੁਲਾਈ 5 ਮਹੀਨੇ ਹੋ ਗਏ ਟੋਟਲੀ ਲਵਾਰੇ ਛੱਡ ਦਿੱਤਾ ਜੀ ਜੋ ਇਹ ਕੁਝ ਹੋਇਆ 1 ਹਜ਼ਾਰ ਅਗਸਤ ਤੋਂ ਦਰਬਾਰ ਸਾਹਿਬ ਤੋਂ 500 ਅਗਸਤ ਜੱਲੇ ਵਾਲੇ ਬਾਗ ਤੋਂ ਜਿੱਤੇ ਸਾਰਨੋਂ ਵੱਧ ਟੂਰਿਸਟ ਸਾਰੇ ਹਿੰਦੁਸਤਾਨ ਤੋਂ ਤੇ ਬਾਹਰਲੇ ਦੇਸ਼ਾਂ ਤੋਂ ਹਰ ਰੋਜ਼ ਅੰਮ੍ਰਿਤਸਰ ਨੂੰ ਵਿਜ਼ਿਟ ਕਰਦੋ ਹੈਰੀਟੇਜ ਸਟਰੀਟ ਨੂੰ ਵਿਜ਼ਿਟ ਕਰਦੇ ਤੇ ਜਦੋਂ ਅਸੀਂ ਸਾਨੂੰ ਪਤਾ ਲੱਗਿਆ ਜਹਾਜ਼ ਤੇ ਮੈਂ ਪਹੁੰਚਿਆ ਰਾਤ ਤਕਰੀਬਨ 9 ਵਜੇ 9:30 ਵਜੇ ਸਾਰੇ ਸਾਡੇ ਸਾਥੇ ਉੱਥੇ ਆਪਣੀ ਲੋਮੇਵਾਰੀ ਨਿਭਾਦੇ ਹੋਏ ਪਹੁੰਚੇ ਨੇ ਉਸ ਟਾਈਮ ਵੀ ਵਿੜਿੰਗ ਸਭ ਇੱਕ ਵੀ ਪੁਲਿਸ ਅਫਸਰ ਉੱਥੇ ਹੈ ਨਹੀਂ ਕੋਈ ਪੁਲਿਸ ਦਾ ਕਨਸਟੇਬਲ ਹੈ ਨਹੀਂ ਪੌੜੀ ਉੱਥੇ ਦੀ ਉੱਥੇ ਲੱਗੀ ਹੈ ਜੀ ਤੋਂ ਇਸ ਗੱਲ ਨੂੰ ਅਸੀਂ ਸਾਫ਼ ਤੌਰ ਇਹ ਸਮਝਦੇ ਹਾਂ ਨਿਰੀ ਨਲੈਕੀ ਨਹੀਂ ਇੱਕ ਹੁੰਦੀ ਨਲੈਕੀ ਇੱਕ ਹੁੰਦੀ ਹੈ ਬਕਾਇਦਾ ਤੌਰ ਸੋਚੀ ਸਮਝੀ ਸਾਜ਼ਿਸ਼ ਨਾਲ ਵੇਖੋ ਇਹ ਜਿਹੜਾ ਅਰਵਿੰਦ ਕੇਜਰੀਵਾਲ ਏ ਇਹ ਵਿਢਿੰਗ ਸਾਹਿਬ ਪਿਛਲੇ ਦਿਨੀ ਇੱਕ ਵੀਡੀਓ ਆਈ ਅਨਾ ਹਜ਼ਾਰੇ ਦੀ ਜਿਹਦੇ ਵਿੱਚ ਅਨਾ ਹਜ਼ਾਰੇ ਨੇ ਵੀ ਕਿਹਾ ਕਿ ਮੈਨੂੰ ਕਦੀ ਵੀ ਇਹ ਸੁਪਨੇ ਵਿੱਚ ਵੀ ਨਹੀਂ ਸੀ ਸੋਚ ਸਕਦਾ ਕਿ ਅਰਵਿੰਦ ਕੇਜਰੀਵਾਲ ਸ਼ਰਾਬ ਦੇ ਘਟਾਲੇ 'ਚੋਂ ਪੈਸੇ ਖਾ ਕੇ ਆਪਣੀ ਪਾਰਟੀ ਚਲਾਏਗਾ ਕਿ ਜਿਸ ਪ੍ਰਿੰਸੀਪਲਸ ਵਾਸਤੇ ਪਾਰਟੀ ਬਣਾਈ ਗਈ ਸੀ ਇਹ ਤਾਂ ਕੰਪਲੀਟਲੀ ਉਹਨਾਂ ਪ੍ਰਿੰਸੀਪਲਸ ਦੇ ਅਗੇਂਸਟ ਹੈ ਸਾਡਾ ਮੰਨਣਾ ਹੈ ਅਰਬਨ ਐਕਸਲਸ ਨੇ ਇਹਨਾਂ ਤੋਂ ਕੋਈ ਚੀਜ਼ ਵੀ ਅਸੰਭਵ ਨਹੀਂ ਪੁਲਿਸ ਜੋ ਕੁਝ ਕਰ ਰਹੀ ਹੈ ਇੱਥੇ ਬਿਲਕੁਲ ਇਹਨਾਂ ਦਾ ਗੱਲ ਪ੍ਰਧਾਨ ਜੀ ਦੀ ਗੱਲ ਸਹੀ ਹੈ ਕਿ ਡਾਕਟਰ ਸਾਹਿਬ ਦਾ ਜਿਹੜੀ ਉੱਥੇ ਜਗ੍ਹਾ ਬਣੀ ਹੈ ਟਾਊਨ ਹਾਲ ਦੇ ਬਾਹਰ ਉਹਨੂੰ ਸੁਰੱਖਿਆ ਤੇ ਇਹਨਾਂ ਕੀ ਦੇਣੀ ਸੀ ਇੱਥੇ ਸਾਡੇ ਕਾਉਂਸਲਰਸ ਦੇ ਰਾਤ ਸਾਰੀ ਲੱਭਦੇ ਰਹੇ ਨੇ ਅਸੀਂ ਵੀ ਇੱਕ ਆਪਣੇ ਕਾਉਂਸਲਰ ਦੇ ਵਾਰਡ ਦੇ ਵਿੱਚ ਗਏ ਆਂ ਈਸਟ ਹਲਕੇ ਦੇ ਵਿੱਚ ਤਕਰੀਬਨ 10 11 ਵਜੇ ਉੱਥੇ ਪੁਲਿਸ ਵਾਲੇ ਆਏ ਸੀ ਉਹਨੂੰ ਅਰੈਸਟ ਕਰਨ ਵਾਸਤੇ ਬੈਠੇ ਨੇ ਸਾਡੇ ਸਾਥੀ ਇੱਥੇ ਇਥੇ ਬੈਠੇ ਨੇ ਦੂਸਰੀ ਕਲ ਸਭਾ ਦੀ ਉਹਨਾਂ ਦਾ ਨਾਂ ਹੈ ਤੇ ਆ ਜਿਹੜੀ ਸਾਰੀ ਨੂੰ ਇੰਪੋਰਟੈਂਟ ਗੱਲ ਕੀਤੀ ਅੱਜ ਪ੍ਰਧਾਨ ਜੀ ਨੇ ਕਿ ਜੋ ਇਹਨਾਂ ਨੇ ਫਗਵਾੜੇ ਵਿੱਚ ਕੀਤਾ ਸਾਨੂੰ ਖਛਾ ਹੀ ਭਾਵੇਂ ਅਮਨ ਰੂੜਾ ਇੱਥੇ ਹੈ ਭਾਵੇਂ ਇਹਨਾਂ ਦੇ ਹੋਰ ਵੀ ਮੰਤਰੀ ਇੱਥੇ ਫਿਰਦੇ ਨੇ ਇਹਨਾਂ ਨੇ ਅੱਜ ਵੀ ਇਹ ਡਰਾਮਾ ਇਹੀ ਰਚਣਾ ਬੰਦੇ ਨਾਲ ਕੋ ਹੈ ਨਹੀਂ ਨੇ 25-25 ਲੱਖ ਰੁਪਇਆ ਕਾਉਂਸਲਰਸ ਦੀ ਕੀਮਤ ਇਹਨਾਂ ਲਈ ਹੈ 25-25 ਲੱਖ ਰੁਪਇਆ ਇਹਨਾਂ ਹਜ਼ਾਰੇ ਦੀ ਬੂਮਿੰਟ ਚੋਂ ਨਿਕਲੀ ਅੱਜ ਤੁਸੀਂ ਮੈਨੂੰ ਦੱਸੋ ਇਹਨਾਂ ਦੀ ਪਛਾਣ ਕੀ ਹੈ ਜੀ ਪੁਲਿਸ ਇਸ ਕੰਮ ਨੂੰ ਲਗਾ ਦਿੰਦੀ ਹੈ ਤੋਂ ਅਸੀਂ ਬਕਾਇਦਾ ਤੌਰ ਇਹਨਾਂ ਸਾਰੇ ਅਫੀਸ਼ੀਅਲਸ ਨੂੰ ਤੇ ਆਪਦੀ ਸਰਕਾਰ ਨੂੰ ਇਹ ਗੱਲ ਚਿਤੌਣੀ ਦੇਣਾ ਚਾਹੁੰਦੇ ਆ ਕਿ ਅੱਜ ਜੇ ਤੁਸੀਂ ਇਲੈਕਸ਼ਨ ਰਾਖੀ ਲਈਏ ਇਹਨੂੰ ਇਮਾਨਦਾਰੀ ਨਾਲ ਇਲੈਕਸ਼ਨ ਹੋ ਲੈਂਦੇਓ ਗੁਰੂ ਦੀ ਨਗਰੀ ਹੈ ਘੱਟੋ ਘੱਟ ਗੁਰੂ ਦੀ ਨਗਰੀ ਨੂੰ ਤੇ ਬਖਸ਼ ਦਿਓ ਤੇ ਦੂਜੀ ਅਰਵਿੰਦ ਕੇਜਰੀਵਾਲ ਨੂੰ ਅਸੀਂ ਇਹ ਅਪੀਲ ਕਰਾਂਗੇ ਜਿਹੜਾ ਦਾਰਾ ਛਕੋ ਨੂੰ ਤੁਸੀਂ ਲਾਲ ਕਿਲੇ ਵਿੱਚ ਕੈਦ ਕਰਕੇ ਰੱਖਿਆ 15 ਦਿਨਾਂ ਦਾ ਇਹਨੂੰ ਵਾਪਸ ਕਰ ਲੋ ਇੱਥੇ ਆ ਕੇ ਕੋ ਪੰਜਾਬ ਨੂੰ ਸੰਭੇ ਇਹਨੂੰ ਵਾਪਸ ਕਰ ਲੋ 얘ਥੇ ਇੱਕ ਹੋਰ ਬਹੁਤ ਵੱਡਾ ਇਨਸੀਡੈਂਟ ਪਿਛਲੇ 2 ਦਿਨ ਦਾ ਓਜਲਾ ਸਾਹਿਬ ਚੱਲ ਰਿਹਾ ਹੈ ਜਿਹੜਾ ਮੈਂ ਤੁਹਾਡੇ ਸਾਰਿਆਂ ਦੇ ਨੋਟਿਸ ਤੇ ਵਿੱਚ ਲੈ ਕੇ ਆਣਾ ਚਾਹਨਾ ਕਿ 트럼ਪ ਐਡਮਿਨਿਸਟ੍ਰੇਸ਼ਨ ਨੇ ਪ੍ਰਧਾਨਜੀ ਸਨੀਚਰਵਾਰ ਨੂੰ ਤੇ ਐਤਵਾਰ ਨੂੰ ਸਾਡੇ ਚੰਦ ਇੰਪੋਰਟੈਂਟ ਗੁਰਦੁਆਰਾ ਸਾਹਿਬ ਜਿਹੜੇ ਅਮਰੀਕਾ ਦੇ ਵਿੱਚ ਨੇ ਉਹਨਾਂ ਨੂੰ 트럼ਪ ਦੀ ਐਡਮਿਨਿਸਟ੍ਰੇਸ਼ਨ ਨੇ ਬਕਾਇਦਾ ਤੌਰ ਜਾ ਕੇ ਰੇਡ ਕੀਤਾ ਨਿਊਯਾਰਕ ਦੇ ਵਿੱਚ ਤੇ ਨਿਊ ਜਰਸੀ ਦੇ ਵਿੱਚ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੀਆਂ ਇਹ ਏਜੰਸੀ ਸਾਰੇ ਗੁਰਦੁਆਰਾ ਸਾਹਿਬ ਧਿਆਨ ਕੀ ਇਲੀਗਲ ਇਮੀਗਰੈਂਟਸ ਨੂੰ ਬਾਹਰ ਕੱਢਣ ਵਾਸਤੇ ਠੀਕ ਹੈ ਕਾਨੂੰਨ ਉਥੋਂ ਦਾ ਅਮਰੀਕਾ ਦਾ ਵੱਖਰਾ ਹੈ ਬਟ ਇਹਦੀ ਅਸੀਂ ਨਿਖੇਦੀ ਕਰਨੇ ਆ ਜਿਹੜੇ ਸਾਡੀ ਰਿਲੀਜੀਅਸ ਪਲੇਸਸ ਦੇ ਉੱਤੇ ਇਨਰ ਦੀ ਲਾਅ ਐਨਫੋਰਸਮੈਂਟ ਏਜੰਸੀਸ ਜਾਂਦੀਆਂ ਤਕਰੀਬਨ 1000 ਪੰਜਾਬੀ ਉਥੋਂ ਇਹਨਾਂ ਰਾਉਂਡ ਅਪ ਕੀਤਾ ਇਸ ਕੰਮ ਤੋਂ ਇਹ ਸਮੁੱਚੀ ਕਾਂਗਰਸ ਜਿਹੜੀ ਹੈ ਤੇ ਸਮੁੱਚਾ ਪੰਜਾਬੀ ਜਗਤ ਜਿਹੜਾ ਟਰੰਪ ਸਾਹਿਬ ਭਾਵੇਂ ਕਿਸੇ ਦੀ ਨਾ ਹੀ ਬੰਨਣ ਪਰ ਅਸੀਂ ਅਪੀਲ ਜ਼ਰੂਰ ਉਹਨਾਂ ਨੂੰ ਕਰਨੇ ਆ ਕਿ ਦੀ ਸੈਂਟਿਟੀ ਨੂੰ ਬਧੇ ਨਜ਼ਰ ਰੱਖਦੇ ਹੋਏ ਤੌਰ ਤਰੀਕੇ ਨੇ ਰਿਲੀਜੀਅਸ ਪਲੇਸਸ ਦੇ ਵਿੱਚ ਜੇ ਤੁਸੀਂ ਕੋਈ ਅੰਦਰ ਵੀ ਜਾਣਾ ਤੇ देयर ਆ ਵੇਜ਼ ਐਂਡ ਮੀਨਸ ਤੁਸੀਂ ਉਹਨਾਂ ਦੀ ਮੈਨੇਜਮੈਂਟ ਦੇ ਨਾਲ ਜਿਹੜੀ ਉਥੋਂ ਦੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਉਹਦੇ ਨਾਲ ਗੱਲ ਕਰੋ ਤੇ ਉਸ ਤੋਂ ਬਾਅਦ ਕਿਸੇ ਕਿਸਮ ਦੀ ਕਾਰਵਾਈ ਕਰੋ ਸੋ ਅਸੀਂ ਬਹੁਤ ਸਖਤ ਸ਼ਬਦਾਂ ਦੇ ਵਿੱਚ ਟਰੰਪ ਨੇ ਜੋ ਕੁਝ ਕੀਤਾ ਉਹਦੀ ਐਡਮਿਨਿਸਟ੍ਰੇਸ਼ਨ ਨੇ ਕੀਤਾ ਅਸੀਂ ਉਹਦੀ ਵੀ ਨਕੀਦ ਦੀ ਕਰਨਾ ਚਾਹਾਂਗੇ ਹੁਣ ਤੁਸੀਂ ਆਪੇ ਪੁੱਛੋ ਤੁਸੀਂ ਜਦੋਂ ਗਏ ਤਾਂ ਉਸ ਤੋਂ ਬਾਅਦ ਸਰਕਾਰ ਐਕਟਿਵ ਹੋ ਗਈ ਹੈ ਰਾਤੀ ਬਤਰੀ ਉਹਦੀ ਧਾਰੀਵਾਲ 12 ਵਜੇ ਪਹੁੰਚਦੇ ਨੇ ਤੇ ਅੱਜ ਵੀ ਸਾਰਾ ਸੰਤੰਰ ਉੱਥੇ ਪਹੁੰਚ ਚੁੱਕਾ ਉਹ ਕਹਿੰਦੇ ਜੀ ਸਥਿਤੀ ਅੰਦਰ ਕੰਟਰੋਲ ਹੈ ਦੇਖੋ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਜੋ ਪ੍ਰਧਾਨ ਜੀ ਨੇ ਗੱਲ ਕਹੀ ਹੈ ਕਿ ਉਹ ਜਿਹੜਾ ਸਟੈਚੂ ਹੈ ਸੀ ਕਿਉਂਕਿ ਜੇ ਕਿਸੇ ਹੋਰ ਕੋ ਕਮਜ਼ੋਰ ਚੀਜ਼ ਦਾ ਬਣਿਆ ਹੁੰਦਾ ਤਾਂ ਬਹੁਤ ਭਾਰੀ ਨੁਕਸਾਨ ਹੁੰਦਾ ਈਵਨ ਜਿਹੜੀ ਕਨਸਟੀਟਿਊਸ਼ਨ ਉਥੇ ਤੁਸੀਂ ਵੇਖਿਆ ਥੱਲੇ ਬਣੀ ਹੈ ਉਹਨੂੰ ਅੱਗ ਲਾਈ ਗਈ ਪਹਿਲੇ ਪੈਟਰੋਲ ਛੁਟਿਆ ਗਿਆ ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਪਰ ਤੋੜੇ ਮਾਰ ਕੇ ਤੋੜਿਆ ਵੀ ਗਿਆ ਉੱਤੇ ਵੀ ਗਏ ਸ਼ਰੀਆਮ ਉਹ ਆਦਮੀ ਤਕਰੀਬਨ ਅੱਧਾ ਘੰਟਾ ਉਹਨੇ ਹਰ ਪਰ ਜ਼ੋਰ ਕੋਸ਼ਿਸ਼ ਕੀਤੀ ਤੋ ਇਸ ਚੀਜ਼ ਨੂੰ ਜਨਾਚਰ ਸਿਟਿੰਗ ਹਾਈ ਕੋਰਟ ਦੇ ਕੋਈ ਜੱਜ ਜਿਹੜੇ ਨੇ ਟਾਈਮ ਬੋ ਇਹ ਸਾਰੀ ਚੀਜ਼ ਦੀ ਤੇ ਕੀ ਘਾਤ ਨਹੀਂ ਕਰਦੇ ਉਨੀ ਦੇਰ ਬਾਅਦ ਸਸੀਂ ਸਿੱਧੇ ਤੌਰ ਇਸ ਨਲਾਇਕ ਮੁੱਖ ਮੰਤਰੀ ਨੂੰ ਤੇ ਇਸ ਨਲਾਇਕ ਪੁਲਿਸ ਦੇ ਪ੍ਰਬੰਧ ਨੂੰ ਸਿੱਧੇ ਤੌਰ ਜ਼ਿੰਮੇਵਾਰ ਠਾਣਾ ਚਾਹੁੰਦੇ ਜੋ ਕੁਝ ਹੋ ਰਿਹਾ ਹੈ ਬਾਈ ਸਾਹਿਬ ਤੁਸੀਂ ਕਿਹਾ ਜੀ ਪੁਰਾਡੇ ਤੋਂ ਵੀ ਸ਼ਿਫਟ ਕਰਨੇ ਤੇ ਤੁਹਾਨੂੰ ਕੌਂਸਲਰ ਐਮ ਐਲ ਏ ਸ਼ਿਫਟ ਕੀਤੇ ਤੇ ਸੁਣੇ ਸੀ ਵੀ ਹਿਮਾਚਲ ਲੱਗੇ ਵੀ ਕਾਹਦਾ ਲੋਕਤੰਤਰ ਹੈ ਕੌਂਸਲਰ ਤੋਂ ਥੱਲੇ ਤੇ ਇਲੈਕਸ਼ਨ ਹੀ ਕੋਈ ਨਹੀਂ ਹੁੰਦੀ ਕੌਂਸਲਰ ਹੀ ਹੈ ਨਾ ਸਭ ਤੋਂ ਥੱਲੇ ਇਲੈਕਸ਼ਨ ਉੱਥੇ ਵੀ ਇਹ ਕੰਮ ਹੋਣ ਲੱਗਿਆ ਤੇ ਕਾਹਦਾ ਲੋਕਤੰਤਰ ਹੈ ਦੇਖੋ ਜੀ ਗੱਲ ਇਹ ਹੈ ਇਸ ਤਰ੍ਹਾਂ ਦੀ ਜਦੋਂ ਪ੍ਰੈਕਟਿਸ ਹੋਣ ਲੱਗ ਪਈ ਇਹ ਪ੍ਰੈਕਟਿਸ ਦੀ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਸੀ ਇੱਕ ਜੈਨ ਸਾਹਿਬ ਸਾਡੇ ਐਮ.ਐਲ.ਏ ਹੁੰਦੇ ਸੀ ਮੌਜੂਦਾ ਮੋਗੇ ਤੋਂ ਉਹ ਅੱਜ ਨਹੀਂ ਅੱਜਕੱਲ ਨਹੀਂ ਰਹੇ ਉਹਨਾਂ ਨੂੰ ਜੁਗਿੰਦਰ ਜੈਨ ਜੀ ਉਹਨਾਂ ਨੂੰ ਸਾਡੀ ਪਾਰਟੀ ਦੇ ਐਮ.ਐਲ.ਏ ਸੀ ਲੈ ਗਏ ਸਨ ਫਿਰ ਉੱਥੇ ਬਾਏ ਇਲੈਕਸ਼ਨ ਹੋਇਆ ਔਰ ਇਹ ਉਦੋਂ ਵੀ ਕਾਂਗਰਸ ਦੇ ਲੋਕ ਇਹ ਕਹਿੰਦੇ ਸੀ ਵੀ ਇਹ ਪ੍ਰੈਕਟਿਸ ਜਿਹੜੀ ਆ ਬੜੀ ਮਾੜੀ ਐ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਦਿਨ ਮਹਿੰਗੀ ਪੈਣੀ ਐ ਫਿਰ ਲਗਾਤਾਰ ਹੋਰ ਦੋ ਤਿੰਨ ਗਏ ਫਿਰ ਬਾਏ ਇਲੈਕਸ਼ਨ ਹੋਇਆ ਈ ਪ੍ਰੈਕਟਿਸ ਜਿਹੜੀ ਆ ਇਹ ਆਮ ਆਦਮੀ ਪਾਰਟੀ ਨੇ ਸ਼ੁਰੂ ਕਰ ਲਈ ਔਰ ਬਿਲਕੁਲ ਤੁਸੀਂ ਠੀਕ ਕਿਹਾ ਪਹਿਲਾਂ ਐਮਐਲਏ ਐਮਪੀਸ ਤੇ ਹੁੰਦੀ ਸੀ ਜਿਵੇਂ ਰਿੰਕੂ ਜੀ ਸਾਡੇ ਸੁਸ਼ੀਲ ਰਿੰਕੂ ਜੀ ਚਲੇ ਗਏ ਉਥੋਂ ਜਾ ਕੇ ਫਿਰ ਉਧਰੋਂ ਲੜਨੇ ਜਦੋਂ ਫਿਰ ਇਹੋ ਜੀਆਂ ਪ੍ਰੈਕਟਿਸ ਹੋਣ ਲੱਗ ਪਏ ਉਹਨਾਂ ਪਾਰਟੀਆਂ ਦਾ ਜਿਹੜਾ ਅੰਜਾਮ ਹੈ ਜਿਹੜਾ ਉਹ ਅਖੀਰ ਤੇ ਹੁਣ ਤੁਸੀਂ ਦੇਖ ਲਓ ਸ਼ੋਮਨੀ ਗੱਲ ਕਾਲੀ ਦਲ ਹਾਸ਼ੀਏ ਤੇ ਹੋ ਗਿਆ ਤੁਸੀਂ ਲੋਕਾਂ ਨੇ ਮੰਡੇਟ ਦਿੱਤਾ ਇੱਕ ਕੌਂਸਲਰ ਨੂੰ ਕਿ ਇਹ ਕਾਂਗਰਸ ਦੀ ਟਿਕਟ ਤੇ ਹੈ ਬੀਜੇਪੀ ਦੀ ਹੈ ਝਾੜੂ ਤੇ ਹੈ ਅਗਰ ਤੁਸੀਂ ਇਸ ਤਰ੍ਹਾਂ ਦਾ ਕੰਮ ਕਰੋਗੇ ਹੌਸਟ ট্রেਡਿੰਗ ਕਿਸਮ ਲੈ ਕੇ ਜਾਓਗੇ ਲਾਲਚ ਦੇ ਕੇ ਉਰੀ ਗਰਦਨ ਦੁਬਾ ਕੇ ਤਾਂ ਤੁਹਾਡਾ ਜਿਹੜਾ ਬਦਲਾਵ ਦਾ ਗੱਲ ਸੀਗੀ ਅੱਜ ਲੋਕਾਂ ਨੂੰ ਇਹ 7 ਸੀਟਾਂ ਜਿਹੜੀ ਕਾਂਗਰਸ ਪਾਰਟੀ ਜਿੱਤੀ ਹੈ ਨਾ ਜਨਾਬ ਬਦਲਾਵ ਤੇ 92 ਸੀਟਾਂ ਝਾੜੂ ਜਿੱਤਿਆ ਸੀਗਾ 92 ਬਦਲਾਵ ਦੇ ਨਾਰੇ ਤੇ ਕਿ ਸ਼ਾਇਦੇ ਕੋਈ ਨਵੀਂ ਕਿਸਮ ਦੀ ਪਾਰਟੀ ਹੈ ਸ਼ਾਇਦ ਕੋਈ ਇਨਕਲਾਬ ਜਾਂ ਬਦਲਾਵ ਆਏਗਾ ਬਾਬਾ ਸਾਹਿਬ ਅੰਮ੍ਰਿਤ ਕਰ ਦੀ ਫੋਟੋ ਲਾਉਂਦੇ ਐ ਭਗਤ ਸਿੰਘ ਦੀ ਗੱਲ ਕਰਦੇ ਐ ਸੋ ਕਾਉਂਸਲਰ ਸਹਿਬਾਂ ਇਸ ਛੋਟੇ ਪੱਧਰ ਤੱਕ ਆ ਗਈ ਕਿ ਪੁਲਿਸ ਕਮਿਸ਼ਨਰ ਐਸਪੀਜ਼ ਮੰਤਰੀ ਸਕਲਚ ਇਨਵੋਲਡ ਹੋ ਗਏ ਵੀ ਜਾਂ ਪਰਚਾ ਜਾਂ ਆ ਜਾ ਤੇ ਕਾਉਂਸਲਰਸ ਨੂੰ ਸਾਨੂੰ ਲੈ ਕੇ ਜਾਣਾ ਪਿਆ ਹਮਾਸ਼ਾਲ ਇਹ ਤਾਂ ਅਸੀਂ ਰੋਣਾ ਰੋ ਰਹੇ ਹਾਂ ਹੁਣ ਕੀ ਪ੍ਰੋਬਲਮ ਕੀ ਹੈ ਉੱਥੇ ਡਿਲੇ ਕਰਾਈ ਹੈ ਜਿਹੜੀ ਚੋਣ ਕੀ ਕਾਉਂਸਲਰ ਸਹਿਬਾਂ ਨੂੰ ਕਿੰਨੇ ਦਿਨ ਨੇ ਸਾਂਭਣਗੇ ਅਲਟੀਮੇਟਲੀ ਘਰਾਚੋ ਡਰ ਲੱਗਦਾ ਜਿਵੇਂ ਸਾਬਾ ਜੀ ਦੇ ਘਰੇ ਰੇਡ ਹੋ ਗਿਆ ਵੀ ਕੋਈ ਨਾ ਕੋਈ ਦਬਾਅ ਪਾਈਏ ਸੋ ਸਾਨੂੰ ਸਾਰੇ ਨੂੰ ਇਕੱਠੇ ਰੱਖਣਾ ਪੈਂਦਾ ਹੈ ਬਾਹਰ ਲੈ ਕੇ ਜਾਣਾ ਪੈਂਦਾ ਹੈ ਸਰਕਾਰ ਹੈ ਸੋ ਮੇਰੀ ਬੇਨਤੀ ਹੈ ਕਿ ਜੋ ਪ੍ਰੈਕਟਿਸ ਭਾਜਪੀ ਕਰਦੀ ਰਹੀ ਹੈ ਜਾਂ ਹੋਰ ਪਾਰਟੀਆਂ ਉਹੀ ਪ੍ਰੈਕਟਿਸ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦਾ ਤੰਤਰ ਉਹੀ ਪ੍ਰੈਕਟਿਸ ਇੱਥੇ ਕਰ ਰਿਹਾ ਹੈ ਸੋ ਇਹ ਗੱਲਾਂ ਚੰਗੀਆਂ ਨਹੀਂ ਹੈ ਮੰਡੇਟ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਦਿੱਤਾ ਹੈ ਜਿਹੜਾ ਕੌਂਸਲਰ ਜਿੱਤੇ ਹੈ ਗੱਲ ਜਾਣ ਉਨਨੀ ਨਹੀਂ ਹੈ ਸੋ ਇਹ ਨਹੀਂ ਹੋਣਾ ਚਾਹੀਦਾ ਔਰ ਇਹ ਜੋ ਅਜਮਾਈਸ਼ੀ ਜਿਹੜੀ ਹੈ ਇਹ ਨਹੀਂ ਕਰਨੀ ਚਾਹੀਦੀ ਆਪ ਵੀ ਆਪਰੇਸ਼ਨ ਲਾਟਸ ਦੀ ਗੱਲ ਕਰਦੇ ਸੀ ਕਿ ਉਹਨੇ ਆਪਰੇਸ਼ਨ ਲਾਟਸ ਇਹਨਾਂ ਨੇ ਕਿਹਾ ਸੀ ਸੋ ਮੈਂ ਤਾਂ ਕਹਿ ਰਿਹਾ ਕਿ ਇਹ ਇੱਥੇ ਨਹੀਂ ਇਹ ਤਾਂ ਰੋਜ਼ ਕਹਿੰਦੇ ਇਹ ਦਿੱਲੀ ਦੇ ਵਿੱਚ ਸਾਡਾ ਜਿਹੜਾ ਐਮ.ਐਲ.ਏ ਲੈ ਗਈ ਟੱਕੇ ਨਾਲ ਇਹਦੇ ਤੇ ਪਰਚਾ ਦਰਜ ਕਰਕੇ ਲੈ ਗਈ ਇਹ ਰੋਜ਼ ਭਾਜਪਾ ਤੇ ਇਲਜ਼ਾਮ ਲਾਉਂਦੇ ਇਹ ਰੋਜ਼ ਏਜੰਸੀਸ ਤੇ ਇਲਜ਼ਾਮ ਲਾਉਂਦੇ ਉਹੀ ਏਜੰਸੀਸ ਜਿਹੜੀਆਂ ਉਹ ਇੱਥੇ ਕੰਮ ਕਰਦੀਆਂ ਸੋ ਮੇਰੇ ਕਹਿਣ ਦਾ ਮਤਲਬ ਸਤਾ ਸਰਕਾਰ ਦਾ ਦੁਰਉਪਯੋਗ ਮਕਮਲ ਤੌਰ ਤੇ ਸਹੀ ਮਹੀਨੇ ਮੈਂ ਤੁਹਾਨੂੰ ਅੱਜ ਗੱਲ ਦੱਸਾਂ ਇੰਨਾ ਕਿਸੇ ਕਾਂਗਰਸੀਆਂ ਨੂੰ ਰਾਜ ਕੀਤਾ ਕਾਂਗਰਸੀਆਂ ਨੇ ਪੂਰਾ ਪੰਜਾਬ ਦੇ ਵਿੱਚ ਕਦੇ ਅਕਾਲੀਆਂ ਨੇ ਕੀਤਾ ਦੋਨਾਂ ਪਾਰਟੀਆਂ ਨੂੰ ਨਹੀਂ ਇਹੋ ਜਿਹੇ ਜਿਹੜੇ ਨੁਕਸੇ ਆਉਂਦੇ ਸੀ ਇਹ ਸੱਦ ਤੱਕ ਕਦੇ ਦੋਨੋਂ ਪਾਰਟੀਆਂ ਨਹੀਂ ਗਿਰੀਆਂ ਹੋਣੀਆਂ ਵੀ ਕੌਂਸਲਰ ਇਹ ਪਹਿਲੀ ਵਾਰ ਹੀ ਹੋਇਆ ਕਿ ਇਸ ਤਰ੍ਹਾਂ ਇਹ ਨਵੇਂ ਨੁਕਸੇ ਲੈ ਕੇ ਬਦਲਾਵ ਦੀ ਪਾਰਟੀ ਜਿਹੜੀ ਆਈ ਹੈ ਸਰ ਪਿਆਰੇ ਨੇ ਕਿ ਸਾਡੇ ਕੋਲ ਤਿੰਨ ਰੰਗ ਲੋਕ ਹਾਂ ਜੀ ਇਹਨਾਂ ਦੀ ਸਟਾਚੂ ਨੂੰ ਮਾਰ ਰਹੇ ਨੇ ਕੀ ਕਹਿਆ ਜਾਂਦੇ ਕਿ ਅੱਜ ਆਪਣੇ ਕੋਈ ਸਰ ਮੇਰੀ ਮੇਰੀ ਬੇਨਤੀ ਹੈ ਮੇਰੀ ਬੇਨਤੀ ਹੈ ਘਟਨਾ ਕਰਮ ਤੋਂ ਬਾਅਦ ਕਿਸੇ ਦੀ ਬੇਇੱਜ਼ਤੀ ਇੱਜ਼ਤ ਰੋਲਣ ਤੋਂ ਬਾਅਦ ਹੈਂਡ ਗਰਨੇਡ ਕਿਸੇ ਨੇ ਘਰ ਚ ਢਿੱਗ ਪੈਂਦਾ ਜੀ ਫਿਰ ਪੁਲਿਸ ਚਲੀ ਜਾਂਦੀ ਹੈ ਅਸੀਂ ਮੁਕੰਮਲ ਕੰਟਰੋਲ ਕਰ ਰਹੇ ਹਾਂ ਥਾਣੇ ਦੇ ਵਿੱਚ ਕੋਈ ਘਟਨਾ ਕਰਮ ਹੈਂਡ ਗਰਨੇਡ ਸਿੱਟ ਦਿੰਦੇ ਹੋ ਤਾਂ ਫਿਰ ਤੁਸੀਂ ਉੱਥੇ ਕਹਿ ਦਿੰਦੇ ਕਿ ਹੁਣ ਸਥਿਤੀ ਕਾਬੂ ਚ ਹੈ ਅੱਜ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਦੁੱਧ ਦੇ ਧੋਣ ਦੇ ਨਾਲ ਵੈ ਸਿੱਧਾ ਕੋਈ ਕਰਦਾ ਕਾਂਗਰਸੀ ਕਰਕੇ ਆਏ ਅਸੀਂ ਔਜਲਾ ਸਾਹਿਬ ਸਵੇਰ ਕਿਰਾਕੀ ਕਰਕੇ ਆਏ ਪਰ ਹੁਣ ਉਹਨਾਂ ਨੇ ਸੋਚਿਆ ਹੋਣਾ ਕਮ ਸੇ ਕਮ ਇਹਦੇ ਨਾਲ ਤੁਸੀਂ ਸਰਕਾਰ ਚੋਂ ਤੁਸੀਂ ਜ਼ਿੰਮੇਦਾਰ ਹੋ ਤੁਸੀਂ ਜ਼ਿੰਮੇਵਾਰੀ ਲਓ ਘਟਨਾ ਕਰਨ ਦੀ ਬਾਜਵਾ ਸਾਹਿਬ ਨੇ ਠੀਕ ਕਿਹਾ ਪੌੜੀ ਕਿਨੇ ਲਾਈ ਫਿਰ ਪੌੜੀ ਲੱਗੀ ਕਿਉਂ ਰਹੀ ਸ਼ਾਮ ਤੱਕ ਪੌੜੀ ਲੱਗੀ ਰਹੀ ਇਹ ਪੌੜੀ ਲਗਣੀ ਬੰਦਾ ਉੱਤੇ ਚੜਨਾ ਥੌੜੀਆਂ ਲੈ ਕੇ ਮਾਰੀ ਜਾਂਦਾ ਹੈ ਬਾਬਾ ਸਾਹਿਬ ਦੀ ਸਟੈਚੂ ਤੇ ਇਹ ਸਾਰੀ ਜ਼ਿੰਮੇਵਾਰੀ ਲੈ ਇੱਕ ਮਿੰਟ ਮੇਰੀ ਗੱਲ ਸੁਣ ਇੱਕ ਮਿੰਟ ਬਾਅਦ ਮਾਤੇ ਮੋਕੇ ਤੇ ਸੀ ਉੱਥੇ ਕੋਈ ਪੁਲਿਸ ਵਾਲਾ ਵੀ ਨਹੀਂ ਪਹੁੰਚਿਆ ਸੀ ਕੋਈ ਅਸੀਂ ਰਾਤ ਤੱਕ ਨਹੀਂ ਗਿਆ ਕੋਈ ਮੈਂ ਤੇ ਇੱਕੋ ਗੱਲ ਕਹਿਣਾ ਚਾਹੂੰਗਾ ਰੋੜਾ ਸਾਹਿਬ ਨੂੰ ਜੇ ਦੁੱਧ ਤਾਂ ਨੁਹਾਣਾ ਹੀ ਹੈ ਤੇ ਕੇਜਰੀਵਾਲ ਨੂੰ ਨੁਹਾਉਂਦੀ ਲੋੜ ਜਿਹੜਾ ਸਾਰਾ ਟੱਬਰ ਸਾਲ-ਸਾਲ ਤਿਹਾਰ ਜੇਲ੍ਹ ਚ ਰਹਿ ਕੇ ਆਏ ਨੇ ਦੁੱਧ ਨਾ ਨੁਹਾਂਦੀ ਤੇ ਉਹਨਾਂ ਨੂੰ ਲੋੜ ਇਹਨਾਂ ਨੂੰ ਹੀ ਲਵਾੜਿਆ ਤੋ ਇਸ ਗੱਲ ਕਾਰਨ ਸਮੁੱਚਾ ਪੰਜਾਬ ਜਿਹੜਾ ਆਉਣ ਦੇ ਵਕਤ ਆਏਗਾ ਤੇ ਫੇਰ ਅਮਨ ਉਹ ਰੋੜੇ ਨੂੰ ਤੇ ਮਾਂ ਨੂੰ ਦੋਨਾਂ ਨੂੰ ਘਟਿਆਂ ਨੂੰ ਨੁਹਾਇਆ ਜੀ 25-25 ਲੱਖ ਦੀ ਗੱਲ ਕੀਤੀ ਧਾਰੀਵਾਲ ਸਾਹਿਬ ਨੂੰ ਪੁੱਛਿਆ ਗਿਆ ਕਿ ਇਹ 25 ਲੱਖ ਦੀ ਵੇਖਿਆ ਨਹੀਂ ਕਹਿੰਦੇ ਇਹ ਪਿੰਡੇ ਪੈਸੇ ਨਹੀਂ ਕਦੀ ਦੇਖੇ ਜਿੰਦਗੀ ਤੇ ਇਹ ਕੀ ਤਮਾਤਰੀ ਵੇਖਦਾ ਰਿਹਾ ਨਹੀਂ ਇਹ ਦੋਰ ਕੀ ਵੇਖਦਾ ਰਿਹਾ ਇਹ ਦੱਸੇ ਇਹ ਖਿਲਾਕਾਰਾਂ ਨੂੰ ਲੱਭਦਾ ਰਹਿੰਦਾ ਸਾਹਿਬ ਸਾਹਿਬ ਕੱਢ ਦਿੱਤੇ ਪੈਸੇ ਨਾਲ ਐਕਸ਼ਨ ਪ੍ਰੋਗਰਾਮ ਕੀ ਅਗਲਾ ਹੋਏਗਾ ਕਾਂਗਰਸ ਦਾ ਛੋਟੇ ਵੀ ਰੈਕਸ਼ਨ ਮੇਰੀ ਸੁਣੋ ਬੇਨਤੀ ਇਹ ਹੈ ਕਿ ਸਾਡਾ ਕੰਮ ਤੇ ਹੈ ਇਹ ਲੋਕਾਂ ਨੂੰ ਜਾਗਰੂਕ ਕਰਨਾ ਪੰਜਾਬ ਦੇ ਲੋਕਾਂ ਨੂੰ ਹਿੰਦੂਸਤਾਨ ਦੇ ਲੋਕਾਂ ਨੂੰ ਕਿ ਅਸੀਂ ਕਿੰਨਾ ਲੋਕਾਂ ਦੇ ਹੱਥ ਦੇ ਵਿੱਚ ਤਾਕਤ ਦੇਤੀ ਇਹ ਚੀਜ਼ ਸਾਰੋਂ ਵੱਡੀ ਤੇ ਹੈ ਤੋ ਇਸੇ ਗੱਲ ਅਸੀਂ ਅਮਨ अरोड़ा ਜੀ ਨੂੰ ਕਿਹਾ ਕਿ ਅਮਨ ਜੀ ਪਹਿਲੇ ਤੇ ਆਪਣਾ ਜਿਹੜਾ ਤੁਹਾਡਾ ਆਪਣੀ ਪਾਰਟੀ ਦਾ ਬਾਸ ਹੈ ਇਹਨੂੰ ਦੁੱਧ ਨਾ ਧਵਾਂਦੀ ਲੋੜ ਏ ਸਿਸੋਧੀਆਂ ਨੂੰ ਧਵਾਂਦੀ ਲੋੜ ਏ ਉਹ ਜਿਹੜਾ ਇੱਕੋ ਨਾਇਰ ਏ ਉਹਨੂੰ ਧਵਾਂਦੀ ਲੋੜ ਏ ਜਿਹੜਾ ਉਹ ਇੱਕ ਹੋਰ ਪਤਾ ਨਹੀਂ ਉਹ ਕੀ ਸੀ ਇੱਕੋ ਜੈਨ ਸਾਹਿਬ ਨੇ ਇਹ ਸਾਰਿਆਂ ਨੂੰ ਦੁੱਧ ਨਾ ਧਵਾਂਦੀ ਤੇ ਇਹਨਾਂ ਨੂੰ ਲੋੜ ਹੈ ਇਹ ਯੋਗਦੀਰ ਉਹ ਕੰਮ ਦੀ ਇੱਕ ਅੱਜ ਇੱਕ ਮਿੰਟ ਬਾਜਵਾ ਸਾਹਿਬ ਦੁੱਧ ਲੈਣ ਘਰ ਮੇਰੇ ਵਾਸਤੇ ਰਾਤੀ ਇਸੇ ਕਰਕੇ ਗਏ ਸੀ ਮੇਰੇ ਕੋਲੋਂ ਦੁੱਧ ਲੈ ਆਉਣ ਤੇ ਇਹ ਬਾਬਾ ਸਾਹਿਬ ਦੀ ਤੁਸੀਂ ਉਹਦੀ ਹਾਲਤ ਵੇਖਿਓ ਜਾ ਕੇ ਇਹਨਾਂ ਨੂੰ ਤੇ ਅੱਜ ਜਾ ਗਈ ਆ ਸਾਰੇ ਬੁਰੇ ਹਾਲ ਨੇ ਨੀਤੀਯੋਗ ਦੀ ਬਾਦਸ਼ਾਹ ਰਿਪੋਰਟ ਆਂਦੀ ਏ ਸਾਰੇ ਜਿਲ੍ਹਿਆਂ ਦੀ ਰਿਪੋਰਟ ਕਿਹਾ ਵੀ ਉਹਨਾਂ ਨੇ ਪੰਜਾਬ ਨੂੰ ਸਭ ਤੋਂ ਥੱਲੇ ਰੱਖਿਆ ਤੇ ਇਹ ਸਰਕਾਰ ਆਈ ਪੰਜਾਬ ਦਾ ਖਜ਼ਾਨਾ ਲੈਣਾ ਉਹ ਖਵਾਵਾਂਗੇ ਤੇ ਕਰਦਾ ਕਿਤਾਬ ਇਹ ਇਹ 18 ਸਟੇਟਸ ਦੀ ਆਈ ਏ ਸਟੇਟਸ ਦੀ ਆਈ ਏ ਤੇ ਤੁਸੀਂ ਸਮਝਦੇ ਕੀ ਹੋ ਕਿ ਭਗਵੰਤ ਦੇ ਹੁੰਦੇ ਆ ਹੋਰ ਕੀ ਹੋਣਾ ਸੀ ਇਹ ਨੀਤੀਯੋਗ ਦੀ ਕੋਈ ਮੀਟਿੰਗ ਹੀ ਕਦੀ ਇਹਨੇ ਅਟੈਂਡ ਹੀ ਕੀਤੀ ਨੀਤੀਯੋਗ ਦੀ ਮੀਟਿੰਗ ਮੋਸਟ ਇੰਪੋਰਟੈਂਟ ਹੈ ਕਿਉਂਕਿ ਉਹਦੇ ਵਿੱਚ ਪ੍ਰਾਈਮ ਮਿਨਿਸਟਰ ਹੁੰਦਾ ਹੈ ਉਹਦੇ ਵਿੱਚ ਫਾਈਨੈਂਸ ਮਿਨਿਸਟਰ ਹੁੰਦਾ ਹੈ ਉਹਦੇ ਵਿੱਚ ਰਿਜ਼ਰਵ ਬੈਂਕ ਦਾ ਗਵਰਨਰ ਹੁੰਦਾ ਜਿਹੜੀ ਵੀ ਸਟੇਟ ਦੇ ਤੇ ਨੈਸ਼ਨਲ ਗਵਰਨਮੈਂਟ ਦੇ ਵਿੱਚ ਕੋਈ ਫਾਈਨੈਂਸ਼ੀਅਲ ਮੁੱਦੇ ਨੇ ਉਹ ਤੁਸੀਂ ਉੱਥੇ ਚੁੱਕਣੇ ਹੁੰਦੇ ਨੇ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਹੈ ਸਾਡੀ ਜੀਐਸਟੀ ਦੀ ਗੱਲ ਸੀ ਕੋਈ ਵੀ ਕਦੀ ਇਹ ਮੀਟਿੰਗ ਅਟੈਂਡ ਕਰਨੀ ਗਿਆ ਸਾਡਾ ਇਹੀ ਹਾਲ ਹੋਣਾ ਸੀ ਵਿਸੇ 93000 ਕਰੋੜ ਰੁਪਇਆ ਕਰਜ਼ਾ ਛੜਾਤਾ ਜਿਸ ਸਰਕਾਰ ਨੇ ਪੰਜਾਬ ਦਾ ਕੀ ਹਾਲ ਹੋਏਗਾ ਉਹ ਆਉਣ ਵਾਲਾ ਸਮਾਂ ਤੁਹਾਡੇ ਨਾਲ ਬਾਤ ਕੇ वार्तालाप ਕਰਾਂਗੇ ਆ ਉਹਨੇ ਸੋਨੀ ਸਾਹਿਬ ਨੇ ਜਿਹੜਾ ਹਾਈ ਕੋਰਟ ਚ ਅਸੀਂ ਪਟੀਸ਼ਨ ਪਾਈ ਵੀ ਸੀ ਪੂਰਾ ਆਰਡਰ ਆ ਗਿਆ ਨੇ ਜੱਜ ਸਾਹਿਬਾਂ ਦੇ ਉਹਨੇ ਕਿਹਾ ਕਿ ਅੱਜ ਹੀ ਚੋਣ ਕਰਾਈ ਜਾਵੇ ਔਰ ਹਰੇਕ ਜਿਹੜਾ ਚੁਣਿਆ ਹੋਇਆ ਸਾਡਾ ਕਾਉਂਸਲਰ ਹੈ ਉਹਦੀ ਹਫਾਜ਼ਤ ਦੀ ਜ਼ਿੰਮੇਵਾਰੀ ਉਥੋਂ ਦੇ ਪੁਲਿਸ ਦੀ ਹੋਏਗੀ ਯਾਨੀ ਕਿ ਡੀਸੀਪੀ ਕਮਿਸ਼ਨਰ ਦੀ ਹੋਏਗੀ ਕਿਸੇ ਪ੍ਰਕਾਰ ਦੀ ਕੋਈ ਇਸ اور ਵੀਡੀਓਗ੍ਰਾਫੀ ਜਿਹੜੀ ਹੈ ਉਹ ਅੰਦਰ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ ਇਹ तमाम ਚੀਜ਼ਾਂ ਕਿਉਂਕਿ ਹਾਈ ਕੋਰਟ ਨੂੰ ਵੀ ਪਤਾ ਜੀ ਕਿਸ ਪ੍ਰਕਾਰ ਦਾ ਇਹਨਾਂ ਦਾ ਹੈਗਾ ਇਹ ਸਾਡੀ ਕਾਪੀ ਦੇ ਦਾਂਗੇ ਲੰਮਾ ਹੋਇਆ ਅਲਾਹ ਸਾਹਿਬ ਤੁਸੀਂ ਸਾਰੇ ਜਣੇ ਮਿਲਣ ਜਾਂਦੇ ਹੋ ਕੁਝ ਮਿਸਟਰ ਸਾਹਿਬ ਨੂੰ ਵੀ ਸਾਡੇ ਕਾਉਂਸਲਰਾਂ ਨੂੰ ਤਾਂ ਕੀਤਾ ਜਾ ਰਿਹਾ ਹੈ ਉਹਦੇ باوجود ਕੱਲ ਸਫਾ ਜੀ ਦੇ ਘਰੇ ਜਾ ਕੇ ਟੀਮ ਜਾਂਦੀ ਹੈ ਜਿੰਬਾ ਜੀ ਵੀ ਉੱਥੇ ਗਏ ਤਾਂ ਤੇ ਕੀ ਹਜੇ ਵੀ ਜਿਹੜੇ ਬਖ ਤੁਹਾਡੇ ਕਾਉਂਸਲਰ ਨੂੰ ਤੁਹਾਨੂੰ ਕਹਿਣਾ ਪੈ ਗਿਆ ਵੀ ਘਰੋਂ ਇੱਧੋ ਉਧਰ ਰੋ ਤਾਂ ਇਹ ਕੋਈ ਨਾ ਕੋਈ ਕਿ ਹਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਕੁਝ ਕਾਉਂਸਲਰਾਂ ਨੂੰ ਹਜੇ ਤੱਕ ਵੀ ਢੰਗਾਇਆ ਜਾ ਰਿਹਾ ਹੈ ਬਿਲਕੁਲ ਅਸੀਂ ਸਾਰੇ ਆ ਸਾਰੀ ਇੰਨੀ ਐਕਸਰਸਾਈਜ਼ ਕਰਨ ਦੀ ਕਿ ਲੋੜ ਹੈ ਸਾਰੇ ਕੰਮ ਛੱਡ ਕੇ ਬੈਠੇ ਨੇ ਅੱਡੀ ਲੈਕਿੰਗ ਚੱਲ ਰਹੀ ਹੈ ਕਿਉਂ ਆਏ ਨੇ ਪ੍ਰਧਾਨ ਜੀ ਕਿਉਂ ਆਏ ਐਲੋਪੀ ਇੱਥੇ ਕਰਕੇ ਬੈਠੇ ਆ ਕਿ ਜੋ ਫਗਵਾੜੇ ਹੋਇਆ ਇੱਥੇ ਵੀ ਆਉਂਦੇ ਬਹੁਤ ਚਾਂਸ ਹੈ ਔਰ ਅਸੀਂ ਪੂਰਨ ਤੌਰ ਤੇ ਅਸੀਂ ਆਪਣੇ ਵੀ ਲੀਡਰਸ਼ਿਪ 'ਚ ਵੀ ਵਿਸ਼ਵਾਸ ਰੱਖਦੇ ਹਾਂ ਸਾਡੇ ਕਾਉਂਸਲਰ 'ਤੇ ਵਿਸ਼ਵਾਸ ਹੈ ਪਰ ਜਿਹੜੀ ਇਹ ਹਰਕਤ ਕਰਨਾ ਚਾਹੁੰਦੇ ਅਸੀਂ ਉਹ ਇੱਕ ਇੰਚ ਵੀ ਨਹੀਂ ਹੋਣ ਦੇਣੀ ਨਾਲ ਸੀ ਕਾਉਂਸਲਰ ਤੇ ਨਾ ਅਸੀਂ ਪੁਲਿਸ ਨੂੰ ਕਿਸੇ ਕੀਮਤੇ ਕੰਮ ਕਰ ਲੈ ਜੋ ਇਹਨਾਂ ਨਾਲ ਕਿੰਨਾ ਰੋਏ ਕਰਲਾਈ ਸੀ ਚੰਡੀਗੜ੍ਹ ਦੀ ਜਦੋਂ ਮੇਅਰ ਦੀ ਚੋਣ ਸੀਗੀ ਉਸੇ ਪ੍ਰਕਾਰ ਦਾ ਸੇਮ ਰਵਈਆ ਜੋ ਭਾਜਪਾ ਨੇ ਉਹਨਾਂ ਨਾਲ ਕੀਤਾ ਉੱਥੇ ਫਿਰ ਹਾਈ ਕੋਰਟ ਨੇ ਆਰਡਰ ਕੀਤੇ ਫਿਰ ਵੋਟਾਂ ਗਿਣੀਆਂ ਗਈਆਂ ਇਹ ਸਾਰੀਆਂ ਸੰਭਵ ਕੋਸ਼ਿਸ਼ਾਂ ਉਹੀ ਸੇਮ ਪ੍ਰੈਕਟਿਸ ਇਹ ਸਾਡੇ ਨਾਲ ਕਰਨਾ ਚਾਹੁੰਦੇ ਆ ਮੇਰੇ ਕਹਿਣ ਦਾ ਮਤਲਬ ਇਹ ਹੈ ਪ੍ਰੈਕਟਿਸ ਕਾਂਗਰਸ ਕਿਸੇ ਮਾੜੇ ਕਰਮ ਦੇ ਕਿਸੇ ਦੇ ਨਾਲ ਨਹੀਂ ਹੈ ਤਾਨੂੰ ਦੱਸਿਆ ਕਿ ਅਸੀਂ ਪਹਿਲਾਂ ਵੀ ਕਹਿੰਦੇ ਸੀ ਬਿਲਕੁਲ ਪੰਜਾਬ ਦੀ ਕਾਂਗਰਸ ਉਦੋਂ ਵੀ ਸਾਨੂੰ ਪੱਤਰਕਾਰ ਸਾਥੀ ਕਹਿੰਦੇ ਤੁਸੀਂ ਰਲੇ ਹੋ ਇਹਨਾਂ ਨਾਲ ਚੋਣ ਲੜੋਗੇ ਅਸੀਂ ਕਿ ਬਿਲਕੁਲ ਨਹੀਂ ਬਾਜਵਾ ਸਾਹਿਬ ਪਹਿਲੇ ਦਿਨੋਂ ਤੇ ਅਸੀਂ ਇਹ ਕਿਹਾ ਸੀ ਕਿ ਬਿਲਕੁਲ ਇਹਨਾਂ ਨਾਲ ਸਾਡਾ ਕੋਈ ਕਿਸੇ ਪ੍ਰਕਾਰ ਦਾ ਕੋਈ ਸਮਝੌਤਾ ਨਹੀਂ ਹੈ ਧੰਨਵਾਦ ਜੀ ਧੰਨਵਾਦ ਇਹ ਤਿਆਰੀ ਤਾਂ ਹੁਣ ਸਾਰੇ ਇੱਥੇ ਆ ਦਾ ਮੌਕਾ ਦਿੱਸੇਗਾ ਹੁਣ ਤਿਆਰੀ ਕੋਈ ਗੜਾਸੇ ਕਿਰਪਾਣਾ ਥੋੜੀ ਲਈ ਜੀ